ਵਿਆਹ ਸੀ ਤੇ ਹੋਇਆ ਕੀ ਆ ਕਿ ਇਥੇ ਅੰਮ੍ਰਿਤਸਰ ਵਿਆਹ ਸੀ ਮੈਰੀ ਗੋਲਡ ਵਿੱਚ ਤੇ ਦੋ ਲੜਕੇ ਆਏ ਅਣਪਛਾਤੇ ਤੇ ਗੋਲੀਆਂ ਮਾਰ ਕੇ ਉਹਨਾਂ ਦੇ ਸਿਰ 'ਚ ਗੋਲੀਆਂ ਮਾਰੀਆਂ ਤੇ ਫਰਾਰ ਹੋ ਗਏ ਉੱਥੋਂ ਤਾਂ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਕੋਣ ਸੀ ਉਹ ਸਰਪੰਚ ਹੀ ਬਲਟੋਏ ਦੇ ਬਲਟੋਈ ਤੋਂ ਹਾਂਜੀ ਹਾਂਜੀ ਅੱਛਾ ਕਿ ਕਿਸ ਪਾਰਟੀ ਦੇ ਆਮ ਆਦਮੀ ਦੇ ਨਾਮ ਕੀ ਉਹਨਾਂ ਦਾ ਜਰਮਨ ਸਿੰਘ ਜਰਮਨ ਸਿੰਘ ਜਰਮਨ ਸਿੰਘ ਜਰਮਨ ਸਿੰਘ ਲੱਗਦਾ ਹੈ ਕੋਈ ਰੰਜਿਸ਼ ਸੀ ਉਹਨਾਂ ਨੂੰ ਪਤਾ ਨਹੀਂ ਇਸ ਚੀਜ਼ ਦਾ ਨਹੀਂ ਪਤਾ ਕਿ ਉਹਨਾਂ ਨੂੰ ਕੋਈ ਥ੍ਰੈਟ ਹੋ ਰਿਹਾ ਹੁੰਦਾ ਸੀ ਛੇ ਨਹੀਂ ਇਤਿਹਾਸ ਮੈਨੂੰ ਪਤਾ ਪੂਰਾ ਪਰ ਇਹ ਕੀ ਲੱਗਦੇ ਸੀ ਕੁੜੀ ਵੱਲੋਂ ਸੀ ਮੁੰਡੇ ਵੱਲੋਂ ਸੀ ਕੀ ਲੱਗਦੇ ਸੀ ਕੁੜੀ ਵੱਲੋਂ ਹੀ ਮੇਰੇ ਨਾਲ ਕੁੜੀ ਵੱਲੋਂ ਹਨ ਮਤਲਬ ਉਹਨਾਂ ਮੁੰਡਾ ਸਰਪੰਚਿਆ ਹਨ ਅੱਛਾ ਮਤਲਬ ਇਹ ਲੜਕੀ ਦਾ ਜਿਹੜਾ ਬ੍ਰਦਰ ਹੈ ਜਿਹੜਾ ਜਾਨ ਪਛਾਨ ਵਾਲੇ ਹੀ ਉਹਨਾਂ ਦੇ ਅੱਛਾ ਜਾਨ ਪਛਾਨ ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਚੱਪੇ ਹਾਂਜੀ ਹਸਪੀਟਲ ਲੈ ਕੇ ਆ ਤੇ ਲਾਤ ਕਿਦਾਂ ਦਿੱਤੀ ਲਾਤ ਕਿਤਾ ਸੀ ਲਾਤ ਮੇਰੇ ਸਾਨੂੰ ਡੈਥ ਹੋ ਗਈ ਉਹਨਾਂ ਦੀ ਸਿਰ ਚ ਵੱਜੀਆਂ ਗੋਲੀ ਸਾਂ ਸਿਰ ਚ ਮਾਰੀਆਂ ਗੋਲੀ ਕਿਹੜੇ ਕੁੜੇ ਚਲੀ ਜਾਂਦੇ ਗੋਲੀਆਂ ਦੋ ਦੀ ਆਵਾਜ਼ ਆਈ ਪੰਜ ਕੇ ਬੰਦੇ ਬੰਦੇ ਆ ਪੰਜ ਗੋਲ ਉਹ ਵੀ ਵਿਆਹ ਦੇ ਵਿੱਚ ਸ਼ ਅਜੋ ਉਹ ਟ੍ਰੈਕਡ ਹੋ। ਉਹ ਐਵਲੀ ਮੈਰੀਗੋਲ ਪਹਿਲੇ ਸਭਨੇ ਸਰ ਦੇ ਵਿੱਚ ਹੈਗਾ ਇੱਥੇ ਇੱਕ ਜ਼ਿਆਦਾ ਪ੍ਰੋਗਰਾਮ ਚੱਲ ਰਿਹਾ ਸੀ ਜਿੱਥੇ ਜਰਮਨ ਸਿੰਘ ਇੱਕ ਜਿਹੜੇ ਤਰੰਤਾਂ ਤੋਂ ਜਿਹੜੇ ਇੱਥੇ ਫੰਕਸ਼ਨ ਅਟੈਂਡ ਕਰਨ ਵਾਸਤੇ ਆਏ ਸੀ ਉਹਨਾਂ ਨੂੰ ਕੋਈ ਇੱਥੇ ਵਿਅਕਤੀ ਜਿਹੜੇ ਜਿਨ੍ਹਾਂ ਨੇ ਆ ਕੇ ਗੋਲੀ ਮਾਰੀ ਉਹਨਾਂ ਦੀ ਅਨਫੋਰਚਨਿਟੀ ਉਹਨਾਂ ਦੀ ਜਿਹੜੀ ਹੈਗੀ ਪਤਾ ਲੱਗਾ ਹੈ ਥ੍ਰੀ ਸੋ ਅਸੀਂ ਅੱਗੇ ਜਿਹੜਾ ਇਮੀਡੀਏਟਲੀ ਕਾਰਵਾਈ ਕਰ ਰਹੇ ਹਾਂ। ਤੋ ਸਾਰਾ ਜੇ ਹੁਣ ਦੇਖ ਰਿਹਾ ਤੁਹਾਡੇ ਸਾਹਮਣੇ ਜੇ ਮੌਕੇ ਤੇ ਆਏ ਹੈਗੇ ਸਾਰਾ ਦੇਖ ਰਿਹਾ ਇਮੀਡੀਏਟਲੀ ਆ ਰਿਹਾ ਕਿ ਉਸ ਨੂੰ ਕੋਲ ਆ ਰਹੀ ਸੀ ਤਵਕੀ ਮਿਲੀ ਹੋਈ ਸੀ ਜਦੋਂ ਮਾਰਨ ਦੀ ਔਰ ਕੋਈ ਸੁੰਗਿਰਖਾਸ ਦਿੱਤੀ ਗਈ ਹੋਵੇ ਇਹਦੇ ਵਿੱਚ ਦੇਖੋ ਉਹ ਤਰਨਤਨ ਦੇ ਰਹਿਣ ਵਾਲੇ ਸੀਗੇ ਇਸ ਬਾਰੇ ਤਰਨਤਨ ਪੁਲਿਸ ਬਾਰੇ ਜਿਆਦਾ ਉਹ ਤੁਹਾਨੂੰ ਦੱਸ ਸਕਦੇ ਕਿ ਉੱਥੋਂ ਦੇ ਰੈਸ਼ੀ ਸੀਗੇ ਸਾਡੇ ਤੇ ਇੱਥੇ ਅਮਰਿਤ ਸਰ ਇੱਕ ਫੰਕਸ਼ਨ ਅਟੈਂਡ ਕਰਨ ਵਾਸਤੇ ਆਏ ਸੀਗੇ ਉਹ ਚੀਜ਼ ਨੂੰ ਹੁਣ ਸਾਡਾ ਅਸੀਂ ਅਪਰੀਸ਼ੀਏਟਲੀ ਉੱਤੇ ਕਾਰਵਾਈ ਅਸੀਂ ਕਰ ਰਹੇ ਅੱਗੇ ਤਫਤੀਸ਼ ਕਰ ਰਹੇ ਜੋ ਜੋ ਚੀਜ਼ੇ ਇਮੀਡੀਏਟਲੀ ਜੋ ਚੀਜ਼ ਸਾਹਮਣੇ ਆਈ ਕਿਤਾ ਹੈ ਹਾਂਜੀ हां सर असी देखो अपना पुलिस ਵੱਲੋਂ ਜੋ ਕਾਰਵਾਈ ਕੀਤੀ ਜਾਂਦੀ ਹੈ ਤਰਤੀਜ ਚ ਇਮੀਡੀਏਟਲੀ ਜੋ ਹਿਊਮਨ ਇੰਟੈਲੀਜੈਂਸ ਜੋ ਟੈਕਨੀਕਲ ਸਰਵੇਲੈਂਸ ਜੋ ਅਸੀਂ ਕਰਨਾ ਹੈ ਉਹ ਤੇ ਇਮੀਡੀਏਟਲੀ ਅਸੀਂ ਐਕਸ਼ਨ ਕਰ ਰਹੇ ਹਾਂ ਦੇਖੋ ਜੋ ਹੁਣ ਤੱਕ ਹੈ ਇੱਕ ਪਾਰ ਉੱਥੇ ਜੋ ਸਾਨੂੰ ਪਤਾ ਲੱਗਿਆ ਉਹਨੂੰ ਦੇਖ ਰਹੇ ਹਾਂ ਵੀ ਵਰਕਿੰਗ ਮੌਕੇ ਤੇ ਮੌਤ ਆ ਰਹੀ ਹੈ ਕਿ ਉਹ ਬਰਾਤੀ ਬਣ ਕੇ ਆਏ ਸੀ ਜੀ ਅਜਿਆ ਦੇਖੋ ਇਹ ਸਾਰਾ ਮੇਰੀ ਤਫਤੀਸ਼ ਦਾ 파ਟ ਹੈਗਾ ਅਜੇ ਮੈਂ ਜੋ ਇਮੀਡੀਏਟਲੀ ਤੁਹਾਨੂੰ ਦੱਸ ਸਕਦਾ ਸੀਗਾ ਜਿਹਦੇ ਨਾਲ ਮੇਰੇ ਸਾਡੀ ਤਫਤੀਸ਼ 'ਚ ਕੋਈ ਹਰਜ ਨਾ ਹੋਏ ਉਹ ਤੁਹਾਨੂੰ ਦੱਸ ਦਿੱਤਾ ਗਿਆ ਹੈ ਬਾਕੀ ਇਮੀਡੀਏਟਲੀ ਅਸੀਂ ਸਾਰੇ ਆਫੀਸਰ ਜਿੱਥੇ ਮੌਕੇ ਤੇ ਸੀਨੀਅਰ ਸਾਰੇ ਮੈਂ ਵੀ ਹੈਗਾ ਬਾਕੀ ਸਾਡੇ ਦੋ ਐਡੀਸੀਪੀ ਸਬਾਨ ਐਸਪੀ ਸਬਾਨ ਸਾਰੇ ਸਾਡੀ ਟੀਮ ਹੈਗੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਆਪ ਇਸ ਚੀਜ਼ ਨੂੰ ਸਾਰਾ ਪਰਸਨਲੀ ਦੇਖ ਰਹੇ ਸਾਰਾ ਆ ਕੇ ਉਹ ਸਾਰਾ ਕਰ ਰਹੇ ਨੇ ਸੋ ਜੋ ਜੋ ਅੱਗੇ ਜਿਵੇਂ ਤਫ਼ਤੀਸ਼ ਚ ਸਾਹਮਣੇ ਆਏਗਾ ਉਹ ਡੈਫੀਨਿਟਲੀ ਤੁਹਾਡੇ ਨਾਲ ਸਹਿਯੋਗ ਕਰੇਗਾ ਇਹ ਚ ਮਿਲਿਆ ਜਿੰਨਾ ਤੋਂ ਜਲਦੀ ਫੜੇ ਜਾਂਦੀ ਸੰਭਾਵਨਾ ਹੋਵੇ ਰੱਖੋ ਅਸੀਂ ਇਮੀਡੀਏਟਲੀ ਇਹਦੇ ਵਿੱਚ ਤੇ ਪੰਜਾਬ ਸਰਕਾਰ ਦਾ ਵੀ ਸਾਡੇ ਮਾਜੋ ਡੀਜੀਪੀ ਸਾਹਿਬ ਦਾ ਵੀ ਇਹ ਸਾਡਾ ਜਿਹੜੇ ਕਿਸੇ ਵੀ ਤਰੀਕੇ ਦੇ ਜਿਹੜੇ ਇਹੋ ਜਿਹੇ ਮਾੜੇ ਅਨਸਰ ਨੇ ਉਹਨਾਂ ਦਾ ਕਰਾਉ ਨੋ ਟੋਲਰੈਂਸ ਦੀ ਪਾਲਿਸੀ ਹੈਗੀ ਆ ਤੋ ਅੱਗੇ ਵੀ ਪਹਿਲਾਂ ਵੀ ਇਮੀਡੀਏਟਲੀ ਜਿਹੜੇ ਵੀ ਕੋਈ ਜੋ ਵੀ ਨੈਗੇਟਿਵ ਕੰਮ ਹੋਇਆ ਇਮੀਡੀਏਟਲੀ ਅਮਨਿਸਰ ਪੁਲਿਸ ਨਾਲੋਂ ਟ੍ਰੇਸ ਕੀਤਾ ਇਹ ਵੀ ਚੰਨੂੰ ਜਲਦੀ ਹੀ ਟ੍ਰੇਸ ਕਰਕੇ ਤੁਹਾਨੂੰ ਦੱਸਾਂਗੇ ਜਲਦੀ ਤੁਹਾਨੂੰ ਸਾਰਾ ਚੀਜ਼ ਦੱਸ ਦਿਆਂ